ਮੈਂ ਤੇ ਜਗਮੀਤ ਕੱਲ੍ਹ ਜਦੋਂ ਅਸੀਂ ਆਏ ਸੀ ਨਾ ਪਿੰਡੋਂ ਤੇ ਆਉਂਦੇ ਆਉਂਦੇ ਬਹਿ ਗਏ ਨਰੇਗਾ ਵਾਲਿਆਂ ਕੋਲੇ। ਕੱਲ੍ਹ ਉਹਨਾਂ ਦੀ ਉਹ ਉੱਧਰ ਡਿਊਟੀ ਸੀਗੀ ਤੇ ਉੱਥੇ ਬਹਿ ਗਏ ਤੇ ਕਹਿੰਦੇ ਸਾਨੂੰ ਕੀ ਲਿਆਏ ਆ? ਅਸੀਂ ਕਿਹਾ ਅਸੀਂ ਅੰਬ ਲੈ ਕੇ ਆਏ। ਕਹਿੰਦੇ ਸਾਨੂੰ ਅੰਬ ਦੇ ਜੋ। ਤੇ ਅਸੀਂ ਲਿਫਾਫਾ ਫੜਾਤਾ ਤੇ ਉਹਨਾਂ ਨੇ ਦੋ ਕੱਢ ਲਏ ਤੇ ਕਹਿੰਦੇ ਕਹੇਂਗੀ ਸਾਡੇ ਅੰਬ ਕੱਢ ਲਏ, ਭੁੱਖੜ ਆ ਇਹ। ਮੈਂ ਕਿਹਾ ਨਹੀਂ ਨਹੀਂ, ਤੁਸੀਂ ਆਪਦੇ ਕਰਮਾਂ ਦਾ ਖਾਣਾ, ਵੀ ਸਾਡਾ ਕਿਹੜਾ ਉਹਨਾਂ ਤੇ ਨਾਂ ਲਿਖਿਆ, ਕੋਈ ਨਹੀਂ। ਮੈਂ ਕਿਹਾ ਜੋ ਵੀ ਬੰਦਾ ਕੋਈ ਚੀਜ਼ ਖਾਂਦਾ ਆਪਦੇ ਕਰਮਾਂ 'ਤੇ ਖਾਂਦਾ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਖਾ ਲਓ ਜਿੰਨੇ ਖਾਣੇ ਆ। ਤੇ ਅਸੀਂ ਕਿਹੜਾ ਮੈਂ ਕਿਹਾ ਇਹਨਾਂ ਦਾ ਲੰਗਰ ਲਾਉਣਾ ਵਾ। ਤੇ ਅੱਜ ਜਦੋਂ ਅਸੀਂ ਆਈ ਜਾਂਦੇ ਸੀ, ਹੁਣ ਅੱਜ ਉਹਨਾਂ ਦੀ ਇੱਧਰ ਡਿਊਟੀ ਸੀ, ਇੱਧਰਲੇ ਪਾਸੇ ਪਿੰਡ ਦੇ ਦੂਜੇ ਪਾਸੇ। ਤੇ ਅੱਜ ਅਸੀਂ ਆਏ, ਕਹਿੰਦੇ ਕੀ ਆ ਤੁਹਾਡੇ ਕੋਲੇ ਖਾਣ ਨੂੰ, ਸਾਨੂੰ ਦੇ ਕੇ ਜਾਓ। ਤੇ ਅਸੀਂ ਕਿਹਾ ਸਾਡੇ ਕੋਲੇ ਅੱਜ ਤਾਂ ਕੁਛ ਨਹੀਂ। ਕਹਿੰਦੇ ਅੰਬ ਨਹੀਂ ਲਿਆਂਦੇ? ਮੈਂ ਕਿਹਾ ਅੰਬ ਤਾਂ ਨਹੀਂ ਅੱਜ ਲਿਆਂਦੇ। ਕਹਿੰਦੇ ਹੋਰ ਕੀ ਆ? ਮੈਂ ਕਿਹਾ ਸਾਡੇ ਕੋਲ ਲੱਸੀ ਆ, ਜੇ ਲੱਸੀ ਪੀਣੀ ਤਾਂ ਪੀ ਲਓ। ਬਈ ਲੱਸੀ ਬਣਾ ਕੇ ਲਿਆਂਦੀ ਅਸੀਂ ਉੱਥੇ। ਤੇ ਕਹਿੰਦੇ ਚੱਲ ਲੱਸੀ ਪਿਆ ਜਾਓ। ਤੇ ਬੋਤਲ ਦੇ ਵਿੱਚ ਉਹਨਾਂ ਨੇ ਵਿਚਾਰਿਆਂ ਦੇ ਪਾਣੀ ਸੀਗਾ ਤੇ ਪਾਣੀ ਦੇ ਵਿੱਚ ਉਹਨਾਂ ਨੇ ਦੋ ਦੋ ਗਲਾਸ ਦੇ ਨੇੜੇ ਲੱਸੀ ਪਾ ਲਈ ਤੇ ਪਾ ਕੇ ਲਈ ਪੀ। ਤੇ ਕਹਿੰਦੇ ਕਹੇ ਕਿ ਇਹ ਚੰਗੇ ਪਾਪ ਲੱਗੇ ਆ ਵੀ ਕੱਲ੍ਹ ਮੈਥੋਂ ਅੰਬ ਖੋਹ ਲਏ, ਅੱਜ ਲੱਸੀ। ਤੇ ਮੈਂ ਕਿਹਾ ਹਰ ਇੱਕ ਬੰਦੇ ਦੀ ਮੋਹਰ ਲੱਗੀ ਹੁੰਦੀ ਆ ਖਾਣੇ ਪਾਣੀ ਤੇ, ਦਾਣੇ ਪਾਣੀ ਤੇ, ਜਿੱਥੇ ਜਿੱਥੇ ਮੋਹਰ ਲੱਗੀ ਅਗਲੇ ਨੇ ਖਾਣਾ ਹੀ ਆ। ਤੇ ਮੈਂ ਕਿਹਾ ਸਾਡਾ ਕਿਹੜਾ ਨਾਂ ਲਿਖਿਆ ਲੱਸੀ ਤੇ। ਤੇ ਇੰਨੀ ਗਰਮੀ ਉੱਥੇ ਵਿਚਾਰੇ ਜਿੱਥੇ ਲੱਗੇ ਪਏ, ਅਗਲਾ ਕਹਿ ਦਿੰਦਾ ਨਰੇਗਾ ਦਾ ਕੰਮ ਸੌਖਾ, ਬਹੁਤ ਔਖਾ ਬਈ, ਇੰਨੀ ਗਰਮੀ ਇੰਨੀ ਜ਼ਿਆਦਾ ਉੱਥੇ।
ਕੀੜੀਆਂ ਹੱਥ ਖੜਾ।
ਮੈਂ ਕਹਿੰਦੀ ਦੇਸੋ ਦੇਸ ਦੀ ਇਹ ਕਾਹਤੋਂ ਚੜ੍ਹ ਜਾਂਦੀਆਂ ਪਤਾ ਨਹੀਂ। ਲੈ ਵੇਲਾ ਬੈੱਡ ਝਾੜ ਕੇ ਵਿਛਾਇਆ ਤੜਕੇ ਤੇ ਫੇਰ ਵੀ ਪਤਾ ਨਹੀਂ ਕਿੱਧਰ ਦੀ ਚੜ੍ਹ ਜਾਂਦੀਆਂ। ਤੇ ਅਗਲਾ ਕਹਿ ਦਿੰਦਾ ਨਰੇਗਾ ਦਾ ਕੰਮ ਸੌਖਾ, ਨਾ ਤਾਂ ਝੋਨਾ ਲਾਉਣਾ ਸੌਖਾ, ਨਾ ਨਰੇਗਾ ਦਾ ਕੰਮ ਸੌਖਾ। ਵੀ ਕਈ ਲੋਕ ਕਹਿ ਦਿੰਦੇ ਆ ਵੀ ਜਿਵੇਂ ਤਕੜੇ ਲੋਕ ਕਈ ਕਹਿ ਦਿੰਦੇ ਤੁਹਾਨੂੰ ਮੌਜ ਆ ਵੀ ਤੁਸੀਂ ਸੱਜਰੀ ਕਮਾ ਲੈਂਦੇ ਆ ਤੇ ਸੱਜਰੀ ਖਾ ਲੈਂਦੇ ਆ, ਵੀ ਸਾਨੂੰ ਬੇਹੀ ਕਰ ਕਰ ਖਾਣੀ ਪੈਂਦੀ ਆ ਤੇ ਸਾਨੂੰ ਤੁਸੀਂ ਵਧੀਆ ਲੱਗਦੇ ਆ ਜਿਹੜੇ ਬੇਹੀ ਕਰ ਕਰ ਖਾਂਦੇ ਆ ਤੇ ਸਾਨੂੰ ਔਖਾ ਲੱਗਦਾ ਸੱਜਰੀ ਕਮਾ ਕੇ ਸੱਜਰੀ ਖਾਣੀ। ਕਈ ਵਾਰੀ ਕੋਈ ਕੰਮ ਆਉਂਦਾ ਵੀ ਨਹੀਂ ਗਾ। ਹੁਣ ਗਰਮੀ ਦੇ ਵਿੱਚ ਕੋਈ ਹਾਲ ਜੇ ਉੱਥੇ ਕੋਈ ਉਲਟ ਕੇ ਡਿੱਗ ਪਿਆ ਇੰਨਿਆਂ ਜਾਣਿਆਂ ਚੋਂ ਤੇ ਕੌਣ ਲੈ ਕੇ ਜਾਊ ਉਹਨਾਂ ਨੂੰ ਚੱਕ ਕੇ, ਤੇ ਕੌਣ ਦੂਜਾ ਨਹੀਂ, ਇੰਨਾ ਪੈਸਾ ਕਿਹਦੇ ਕੋਲੇ ਵੀ ਜਿਹੜਾ ਲਾ ਲਊ। ਤੇ ਪਰਮਾਤਮਾ ਕਰੇ ਚੱਲ ਐਵੇਂ ਦਾ ਕੁਛ ਨਾ ਹੀ ਹੋਵੇ। ਵੀ ਕੰਮ ਕਰਨਾ ਬਹੁਤ ਔਖਾ, ਸੱਜਰੀ ਕਮਾ ਕੇ ਖਾਣੀ ਬਹੁਤ ਔਖੀ ਆ ਤੇ ਕਹਿਣਾ ਸੌਖਾ ਹੁੰਦਾ ਵਾ। ਤੇ ਵਿਚਾਰੇ ਕੱਲ੍ਹ ਵੀ ਇੱਧਰ ਤੁਲਸ ਤੁਲਸ ਕਰਨ, ਮਾੜੀ ਜਿਹੀ ਛਾਂ ਏ ਕਿਸੇ ਦੇ ਕੋਠੀ ਦੇ ਮੂਹਰੇ ਬੈਠੇ ਸੀਗੇ ਤੇ ਥੜਾ ਜਿਹਾ ਬਣਿਆ ਸੀ ਤੇ ਉੱਥੇ ਥੋੜ੍ਹੀ ਜਿਹੀ ਛਾਂ ਜਿੱਥੇ ਉਹ ਬੈਠੇ ਸੀ।
ਯਾ
ਤੇ ਅੱਜ ਵੀ ਹੁਣ ਜਿੱਥੇ ਉਹ ਲੱਗੇ ਉੱਥੇ ਟਾਹਲੀ ਆ ਤੇ ਟਾਹਲੀ ਦੀ ਛਾਵੇਂ ਉੱਥੇ ਵਿਚਾਰੀਆਂ ਗੇੜੇ ਨਾਲ ਭੱਜ ਕੇ ਹੋ ਜਾਂਦੀਆਂ ਵਾ, ਭੱਜ ਕੇ ਛਾਵੇਂ ਹੋ ਜਾਂਦੀਆਂ।
ਮੇਰਾ ਹਾਲ ਵੇਖੋ ਬਈ, ਉਧਰੋਂ ਆਇਆ।
ਤੇ ਇੱਧਰ ਜਗਮੀਤ ਉੱਥੇ ਸਾਈਕਲ ਸੂਕਲ ਭਜਾਉਂਦਾ ਫਿਰਿਆ ਤੇ ਮੈਂ ਕਿਹਾ ਭਰਾਵਾ ਲਾ ਦੇ ਸਾਈਕਲ, ਤੂੰ ਚੱਲ ਗਏ ਘਰੇ। ਤੇ ਹੁਣ ਆਂਹਦਾ ਮੈਂ ਨਹਾਉਣਾ ਹੈ ਜਾ ਕੇ, ਮੈਂ ਕਿਹਾ ਨਹਾ ਲਾ। ਤੇ ਉੱਥੇ ਸਾਈਕਲ ਭਜਾਈ ਫਿਰਦਾ ਰਿਹਾ, ਉੱਥੇ ਨਰੇਗਾ ਵਾਲਿਆਂ ਦਾ ਖੜਾ ਸੀਗਾ। ਸਾਈਕਲ ਭਜਾ ਭਜੂ ਕੇ ਤੇ ਹੁਣ ਸਾਹੋ ਸਾਹੀ ਹੋਇਆ ਪਿਆ। ਪੁੱਤ ਪਾਣੀ ਦੇ ਦੇ ਮੈਨੂੰ।
ਮੈਂ ਨਹਾਉਣਾ ਹਜੇ।
ਤੇ ਕੋਈ ਨਹੀਂ, ਮੈਨੂੰ ਪਾਣੀ ਦੇ ਦੇ।
ਠੰਡੇ ਪਾਣੀ ਦਾ ਕੱਪ ਦੇ ਦੇ। ਤੇ ਬਹੁਤ ਔਖਾ ਵਾ ਕੰਮ ਕਰਨਾ ਬਈ, ਕੰਮ ਕੋਈ ਵੀ ਆ ਸੌਖਾ ਨਹੀਂ ਗਾ। ਇੱਕ ਰੋਟੀ ਦੀ ਬੁਰਕੀ ਤੋੜ ਕੇ ਪਾਉਣੀ ਸੌਖੀ ਆ ਮੂੰਹ ਦੇ ਵਿੱਚ, ਵੀ ਖਾਣੀ ਸੌਖੀ ਆ ਤੇ ਬਣਾਉਣੀ ਬਹੁਤ ਔਖੀ ਆ ਉਹ ਵੀ। ਰੋਟੀ ਵੀ ਤਾਂ ਬਣੂ ਜੇ ਕੰਮ ਕਰਾਂਗੇ, ਰੋਟੀ ਬਣਾਵਾਂਗੇ, ਸੌਦਾ ਲਿਆਵਾਂਗੇ, ਤੇ ਜੇ ਕੰਮ ਨਾ ਕਰਾਂਗੇ ਤਾਂ ਕਿੱਥੋਂ ਸੌਦਾ ਆਊ, ਰਾਸ਼ਨ ਆਊ ਤੇ ਕਿੱਥੋਂ ਰੋਟੀ ਬਣਨੀ ਆ, ਹਨਾ? ਤੇ ਕੰਮ ਕਰਨੇ ਬਹੁਤ ਔਖੇ ਆ। ਤੇ ਐਂ ਨਾ ਕਿਹਾ ਕਰੋ ਵੀ ਤੁਸੀਂ ਚੰਗੇ ਆ, ਸੱਜਰੀ ਕਮਾਉਂਦੇ ਸੱਜਰੀ ਖਾਂਦੇ। ਸਾਨੂੰ ਪੁੱਛ ਕੇ ਵੇਖੋ ਸੱਜਰੀ ਕਮਾਉਣੀ ਕਿੰਨੀ ਔਖੀ ਆ। ਤੇ ਮਤਲਬ ਕਿ ਤੁਹਾਨੂੰ ਵੇਹੀ ਖਾਣੀ ਔਖੀ ਲੱਗਦੀ, ਸਾਨੂੰ ਸੱਜਰੀ ਕਮਾ ਕੇ ਖਾਣੀ ਔਖੀ ਲੱਗਦੀ। ਜਦੋਂ ਮੀਂਹ ਕਣੀਆਂ ਆ ਜਾਂਦੇ ਸਾਨੂੰ ਉਦੋਂ ਬਹੁਤ ਔਖਾ ਲੱਗਦਾ ਵਾ ਵੀ ਹੁਣ ਕਿੱਥੋਂ ਕਮਾਉਣ ਜਾਜੇ।